ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਵੇਲੇ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਸਰਸਾ ਵਿਖੇ ਜਾ ਪਹੁੰਚੇ। ਇਸ ਸਥਾਨ ਤੇ ਇੱਕ ਮੇਲਾ ਲੱਗਿਆ ਹੋਇਆ ਸੀ, ਜਿੱਥੇ ਕਰਾਮਾਤੀ ਪੀਰ ਫਕੀਰ ਲੋਕਾਂ ਨੂੰ ਕਰਾਮਾਤ ਦਿਖਾ ਕੇ ਆਪਣੇ ਨਾਲ ਜੋੜਦੇ ਸਨ, ਜਿਸ ਕਾਰਨ ਗੁਰੂ ਨਾਨਕ ਸਾਹਿਬ ਜੀ ਨੂੰ ਇੱਥੇ ਆਉਣਾ ਪਿਆ। ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਦੇ ਨਾਲ ਇੱਥੇ ਪਹੁੰਚੇ। ਗੁਰੂ ਜੀ ਨੇ ਅਲੱਗ ਤਰ੍ਹਾਂ ਦਾ ਬਾਣਾ ਪਾਇਆ ਹੋਇਆ ਸੀ, ਜਿਸ ਤੋਂ ਇਹ ਵੀ ਪਤਾ ਨਹੀਂ ਸੀ ਲੱਗਦਾ ਕਿ ਗੁਰੂ ਜੀ ਹਿੰਦੂ ਹਨ ਜਾਂ ਮੁਸਲਮਾਨ। ਗੁਰੂ ਜੀ ਦੇ ਪੈਰਾਂ ਵਿੱਚ ਖੜਾਵਾਂ, ਹੱਥ ਵਿੱਚ ਇੱਕ ਸੋਟੀ ਅਤੇ ਦੂਜੇ ਹੱਥ ਵਿੱਚ ਮਾਲਾ ਫੜੀ ਹੋਈ ਸੀ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਮਰਦਾਨਿਆ, ਰਬਾਬ ਛੇੜ, ਬਾਣੀ ਆਈ ਆ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ ਅਤੇ ਪੀਰਾਂ ਦੇ ਕਾਫਲਿਆਂ ਦੀ ਭੀੜ ਘਟ ਗਈ ਅਤੇ ਲੋਕ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਸਤਸੰਗ ਵਿੱਚ ਆ ਕੇ ਬੈਠ ਗਏ। ਇਹ ਪੀਰ ਬਹੁਤ ਹੰਕਾਰੀ ਸਨ, ਖੁਦਾ ਨੂੰ ਆਪਣਾ ਮਿੱਤਰ ਮੰਨਦੇ ਸਨ ਅਤੇ ਕਹਿੰਦੇ ਸਨ ਕਿ ਖੁਦਾ ਸਾਡੇ ਹੁਕਮਾਂ ਨੂੰ ਮੰਨਦਾ ਹੈ। ਇਹ ਧਾਗੇ ਤਵੀਤਾਂ ਨਾਲ ਲੋਕਾਂ ਨੂੰ ਪੁੱਤਰ ਦੇਣ, ਬਿਮਾਰੀ ਠੀਕ ਕਰਨ ਆਦਿ ਦੀਆਂ ਗੱਲਾਂ ਕਰਦੇ ਸਨ। ਇਹਨਾਂ ਦੇ ਅੰਧ ਵਿਸ਼ਵਾਸ ਤੋਂ ਲੋਕਾਂ ਨੂੰ ਬਚਾਉਣ ਲਈ ਗੁਰੂ ਸਾਹਿਬ ਜੀ ਇੱਥੇ ਆਏ ਸਨ। ਇਹਨਾਂ ਦੇ ਪਖੰਡ ਦਾ ਬੋਲਬਾਲਾ ਬਹੁਤ ਵਧਿਆ ਹੋਇਆ ਸੀ। ਬਹਾਵਲ ਪੀਰ ਅਤੇ ਅਬਦੁਲ ਗੁਰੂ ਜੀ ਬਾਰੇ ਸੁਣ ਕੇ ਗੁਰੂ ਜੀ ਦੇ ਕੋਲ ਆ ਕੇ ਬੈਠ ਗਏ ਅਤੇ ਗੁਰੂ ਸਾਹਿਬ ਜੀ ਨੂੰ ਪੁੱਛਣ ਲੱਗੇ ਕਿ ਤੁਸੀਂ ਮੁਸਲਮਾਨ ਹੋ ਜਾਂ ਹਿੰਦੂ? ਗੁਰੂ ਜੀ ਨੇ ਇਹਨਾਂ ਪੀਰਾਂ ਦੇ ਸਵਾਲਾਂ ਦਾ ਜਵਾਬ ਦਿੱਤਾ ਕਿ ਅਸੀਂ ਨਾ ਹਿੰਦੂ ਹਾਂ ਨਾ ਮੁਸਲਮਾਨ, ਅਸੀਂ ਪਰਮਾਤਮਾ ਦੇ ਬਣਾਏ ਹੋਏ ਅਤੇ ਪਰਮਾਤਮਾ ਦੇ ਮਾਰਗ ਤੇ ਚੱਲਣ ਵਾਲੇ ਇਨਸਾਨ ਹਾਂ। ਪੀਰ ਬਹਾਵਲ ਗੁਰੂ ਜੀ ਦੇ ਇਹ ਸ਼ਬਦ ਸੁਣ ਕੇ ਬਹੁਤ ਗੁੱਸੇ ਨਾਲ ਭਰ ਗਿਆ ਅਤੇ ਆਪਣੀਆਂ ਸ਼ਕਤੀਆਂ ਨਾਲ ਗੁਰੂ ਜੀ ਨੂੰ ਨੁਕਸਾਨ ਪਹੁੰਚਾਉਣਾ ਚਾਹਿਆ, ਪਰ ਉਸ ਖੁਦ ਖੁਦਾ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਉਸ ਪੀਰ ਦੇ ਸਭ ਜੰਤਰ ਮੰਤਰ ਫੇਲ ਹੋ ਗਏ। ਉਸ ਰਿੱਧੀਆਂ ਸਿੱਧੀਆਂ ਦੇ ਮਾਲਕ ਦੇ ਅੱਗੇ ਕੋਈ ਵੀ ਜੰਤਰ ਮੰਤਰ ਕਿਵੇਂ ਚੱਲ ਸਕਦਾ ਸੀ? ਜਿਸ ਤੋਂ ਬਾਅਦ ਉਸ ਨੇ ਗੁਰੂ ਜੀ ਨੂੰ ਪੁੱਛਿਆ ਕਿ ਤੁਸੀਂ ਕਿਹੜੀ ਤਪੱਸਿਆ ਜਾਂ ਯੋਗ ਸਾਧਨਾ ਕੀਤੀ ਹੈ? ਤਾਂ ਗੁਰੂ ਜੀ ਨੇ ਬਹੁਤ ਹੀ ਕੋਮਲ ਹਿਰਦੇ ਨਾਲ ਜਵਾਬ ਦਿੱਤਾ, ਪੀਰ ਜੀ ਬੈਠੋ, ਬੈਠ ਕੇ ਗੋਸ਼ਟੀ ਕਰਦੇ ਹਾਂ। ਗੁਰੂ ਜੀ ਕਹਿੰਦੇ, ਪੀਰ ਜੀ, ਮੈਂ ਉਹੀ ਕਰਦਾ ਹਾਂ ਜੋ ਮੇਰਾ ਨਿਰੰਕਾਰ ਮੈਨੂੰ ਕਰਨ ਨੂੰ ਕਹਿੰਦਾ ਹੈ ਤੇ ਮੈਂ ਉਹੀ ਦੱਸਦਾ ਹਾਂ ਜੋ ਮੈਨੂੰ ਨਿਰੰਕਾਰ ਦੱਸਣ ਨੂੰ ਦੱਸਦਾ ਹੈ। ਇਹ ਸੁਣ ਕੇ ਪੀਰ ਅਬਦੁਲ ਦਾ ਇੱਕ ਚੇਲਾ ਬੋਲਿਆ ਕਿ ਸਾਡਾ ਪੀਰ ਬਹੁਤ ਸ਼ਕਤੀਸ਼ਾਲੀ ਹੈ। ਇਹ ਦਿਨ ਨੂੰ ਰਾਤ ਵਿੱਚ ਬਦਲ ਸਕਦਾ ਹੈ, ਦਰੱਖਤਾਂ ਨੂੰ ਪਲ ਵਿੱਚ ਪੁੱਟ ਕੇ ਸੁੱਟ ਦਿੰਦਾ ਹੈ ਅਤੇ ਪਹਾੜਾਂ ਨੂੰ ਪਿਘਲਾ ਸਕਦਾ ਹੈ। ਤੇ ਇਹ ਦੱਸੋ ਤੁਸੀਂ ਕੀ ਕਰ ਸਕਦੇ ਹੋ? ਗੁਰੂ ਸਾਹਿਬ ਜੀ ਕਹਿੰਦੇ ਕਹਿੰਦੇ ਪੀਰ ਜੀ, ਮੈਂ ਕੀ ਕਰ ਸਕਦਾ ਹਾਂ, ਕਰਨ ਵਾਲਾ ਤਾਂ ਉਹ ਖੁਦਾ ਹੈ, ਪਰਮੇਸ਼ਵਰ ਹੈ।
ਤੇ ਗੁਰੂ ਜੀ ਨੇ ਇੱਥੇ ਇੱਕ ਸ਼ਬਦ ਉਚਾਰਿਆ, ਆਪ ਕਰੇ ਸੱਚ ਅਲਖ ਅਪਾਰ, ਹੋ ਪਾਪੀ ਤੂੰ ਬਖਸ਼ਣਹਾਰ। ਗੁਰੂ ਜੀ ਕਹਿੰਦੇ, ਬਲਕਿ ਤੁਹਾਡੇ ਪੀਰ ਕਰਾਮਾਤੀ ਹਨ, ਉਹ ਕਰਾਮਾਤ ਦਿਖਾਉਣ। ਇਹ ਸੁਣ ਕੇ ਪੀਰ ਕਹਿੰਦਾ, ਆਓ, ਜੇਕਰ ਤੁਸੀਂ ਮੇਰਾ ਮੇਰੀ ਕਰਾਮਾਤ ਦੇਖਣੀ ਹੈ ਤਾਂ ਖੁੱਲ੍ਹੀ ਜਗ੍ਹਾ ਤੇ ਚੱਲੋ। ਪੀਰ ਅਬਦੁਲ ਅਤੇ ਪੰਜ ਪੀਰ ਹੋਰ ਗੁਰੂ ਜੀ ਦੇ ਨਾਲ ਖੁੱਲ੍ਹੀ ਜਗ੍ਹਾ ਤੇ ਪਹੁੰਚ ਗਏ ਅਤੇ ਪਿੱਛੇ-ਪਿੱਛੇ ਲੋਕਾਂ ਦੀ ਭੀੜ ਵੀ ਪਹੁੰਚ ਗਈ। ਪੀਰ ਇੱਕ ਉੱਚੀ ਜਗ੍ਹਾ ਦੇ ਉੱਤੇ ਖੜ੍ਹਾ ਹੁੰਦਾ ਅਤੇ ਕਹਿੰਦਾ, ਹੇ ਖੁਦਾ ਦੇ ਬੰਦਿਓ, ਆਓ ਮੇਰੀ ਕਰਾਮਾਤ ਦੇਖੋ। ਕਹਿੰਦਾ, ਆਸਮਾਨ ਵਿੱਚੋਂ ਕੁਝ ਚਿੱਟੇ ਘੋੜੇ ਉਤਰਨਗੇ, ਧਰਤੀ ਉੱਤੇ ਚੱਲਣਗੇ ਅਤੇ ਫਿਰ ਵਾਪਸ ਆਸਮਾਨ ਵਿੱਚ ਹੀ ਅਲੋਪ ਹੋ ਜਾਣਗੇ। ਇਹ ਪੀਰ ਕੁਝ ਸਮਾਂ ਆਪਣੀਆਂ ਕਲਾਮਾਂ ਪੜ੍ਹਦਾ ਰਿਹਾ, ਪਰ ਆਸਮਾਨ ਵਿੱਚੋਂ ਕੁਝ ਵੀ ਨਜ਼ਰ ਨਾ ਆਇਆ। ਅੱਧਾ ਘੰਟਾ ਕਰੀਬ ਪੜ੍ਹਦਾ ਰਿਹਾ, ਪਰ ਉਸ ਦੀ ਕੋਈ ਕਰਾਮਾਤ ਨਾ ਚੱਲੀ। ਉਹ ਹੰਕਾਰ ਵਸ ਹੋ ਕੇ ਇਹ ਨਹੀਂ ਪਹਿਚਾਣ ਸਕਿਆ ਕਿ ਇਹ ਉਹੀ ਹਨ ਜਿਨ੍ਹਾਂ ਦੇ ਹੁਕਮ ਤੋਂ ਬਿਨਾਂ ਸੂਰਜ ਵੀ ਉਦੇ ਤੇ ਅਸਤ ਨਹੀਂ ਹੁੰਦਾ। ਜਦੋਂ ਉਸ ਪੀਰ ਨੇ ਹੋਰ ਕਰਾਮਾਤ ਦਿਖਾਉਣੀ ਚਾਹੀ ਤਾਂ ਉਹਦੀਆਂ ਕਲਾਮਾਂ ਫੇਲ ਹੋ ਗਈਆਂ ਤੇ ਉਹ ਬਹੁਤ ਸ਼ਰਮਿੰਦਾ ਹੋਇਆ। ਗੁਰੂ ਜੀ ਨੇ ਇਸ ਨੂੰ ਉਪਦੇਸ਼ ਦਿੱਤਾ ਕਿ ਹੇ ਖੁਦਾ ਦੇ ਫਕੀਰ, ਜਾਦੂ ਕਰਾਮਾਤਾਂ ਦਿਖਾਉਣੀਆਂ ਤਾਂ ਜਾਦੂਗਰਾਂ ਦਾ ਕੰਮ ਹੁੰਦਾ, ਫਕੀਰਾਂ ਨੂੰ ਤਾਂ ਸਿੱਧੇ ਰਾਹ ਤੇ ਚੱਲਣਾ ਚਾਹੀਦਾ, ਫਕੀਰਾਂ ਨੂੰ ਬੰਦਗੀ ਕਰਨੀ ਚਾਹੀਦੀ ਆ, ਲੋਕਾਂ ਨੂੰ ਸਿੱਧੇ ਰਾਹ ਤੇ ਪਾਉਣਾ ਚਾਹੀਦਾ। ਪਰ ਉਸ ਪੀਰ ਨੂੰ ਆਪਣੀ ਤਾਕਤ ਦਾ ਬੜਾ ਹੰਕਾਰ ਸੀ, ਕਿਉਂਕਿ ਜਦੋਂ ਉਹ ਕਲਾਮ ਪੜ੍ਹਦਾ ਸੀ ਤਾਂ ਕਿਸੇ ਵੀ ਤਰ੍ਹਾਂ ਦੀ ਖੇਡ ਰਚ ਦਿੰਦਾ ਸੀ, ਕੋਈ ਵੀ ਕਰਾਮਾਤ ਦਿਖਾ ਦਿੰਦਾ ਸੀ। ਉਸ ਨੇ ਗੁਰੂ ਜੀ ਦੇ ਅੱਗੇ ਜਿੱਦ ਨਾ ਛੱਡੀ ਅਤੇ ਗੁਰੂ ਜੀ ਨੂੰ ਕਹਿੰਦਾ, ਜੇਕਰ ਤੁਸੀਂ ਵਲੀ ਹੋ ਤਾਂ ਤੁਸੀਂ ਸਾਡੇ ਨਾਲ ਬੈਠ ਕੇ ਤਪੱਸਿਆ ਕਰੋ, ਸਾਡੇ ਨਾਲ ਬੈਠ ਕੇ ਤਪ ਕਰੋ, ਸਾਡੇ ਨਾਲ ਪੂਰੇ ਚਾਲੀ ਦਿਨ ਕੋਠੜੀ ਵਿੱਚ ਬੈਠ ਕੇ ਤਪ ਕਰਨਾ ਹੋਵੇਗਾ, ਫਿਰ ਅਸੀਂ ਦੇਖਾਂਗੇ ਕਿ ਤੁਸੀਂ ਤੁਹਾਡੀ ਸਬਰ ਸੰਤੋਖ ਵਾਲੀ ਸ਼ਕਤੀ ਕਿੱਥੇ ਹੈ। ਗੁਰੂ ਜੀ ਨੇ ਪੀਰ ਦੀ ਇਹ ਚੁਣੌਤੀ ਵੀ ਸਵੀਕਾਰ ਕਰ ਲਈ। ਗੁਰੂ ਜੀ ਨੇ ਉਹਨਾਂ ਪੀਰਾਂ ਨਾਲ ਚਾਲੀ ਦਿਨ ਭੋਰੇ ਵਿੱਚ ਬੈਠ ਕੇ ਤਪ ਕੀਤਾ। ਚਾਲੀ ਦਿਨ ਉਹਨਾਂ ਪੀਰਾਂ ਨੇ ਪਾਣੀ ਅਤੇ ਜੌਂ ਨਾਲ ਆਪਣਾ ਪੇਟ ਭਰਿਆ, ਪਰ ਗੁਰੂ ਜੀ ਨੇ ਪਾਣੀ ਤੱਕ ਨਾ ਪੀਤਾ। ਜਦੋਂ ਚਾਲੀ ਦਿਨ ਤਪ ਕੀਤਾ, ਚਾਲੀ ਦਿਨ ਤੋਂ ਬਾਅਦ ਸਾਰੇ ਪੀਰ ਅਤੇ ਗੁਰੂ ਜੀ ਬਾਹਰ ਆਏ ਤਾਂ ਉਹਨਾਂ ਪੀਰਾਂ ਦੇ ਚਿਹਰੇ ਬੜੇ ਮੁਰਝਾਏ ਹੋਏ ਸਨ, ਪਰ ਗੁਰੂ ਜੀ ਦਾ ਚਿਹਰਾ ਬਿਲਕੁਲ ਤਾਜ਼ਾ, ਚਿਹਰੇ ਤੇ ਬੜੀ ਲਾਲੀ ਸੀ ਅਤੇ ਬੜਾ ਤੇਜ ਨਿਕਲ ਰਿਹਾ ਸੀ। ਲੋਕ ਇਹ ਦੇਖ ਕੇ ਹੈਰਾਨ ਹੋ ਗਏ।
ਅਤੇ ਉਹ ਪੀਰ ਵੀ ਸਮਝ ਗਏ ਕਿ ਇਹ ਵਲੀ ਅੱਲਾ ਹੈ। ਪੀਰਾਂ ਨੇ ਗੁਰੂ ਜੀ ਦੇ ਪੈਰਾਂ ਉੱਤੇ ਡਿੱਗ ਕੇ ਮਾਫ਼ੀ ਮੰਗੀ ਅਤੇ ਗੁਰੂ ਜੀ ਨੇ ਪੀਰਾਂ ਨੂੰ ਸਿੱਧੇ ਰਾਹ ਤੇ ਚੱਲਣ ਦਾ ਉਪਦੇਸ਼ ਦਿੱਤਾ ਅਤੇ ਲੋਕਾਂ ਨੂੰ ਰੱਬ ਨਾਲ ਜੋੜਨ ਲਈ ਕਿਹਾ। ਇਸ ਜਗ੍ਹਾ ਉੱਤੇ ਗੁਰਦੁਆਰਾ ਚਿੱਲਾ ਸਾਹਿਬ, ਜੋ ਕਿ ਸਰਸਾ ਹਰਿਆਣਾ ਵਿੱਚ ਬਣਿਆ ਹੋਇਆ ਹੈ। ਗੁਰੂ ਸਾਹਿਬ ਨੇ ਇੱਥੇ ਚਾਲੀ ਦਿਨ ਚਿੱਲਾ ਕੱਢਿਆ, ਇਸ ਕਰਕੇ ਇਸ ਗੁਰਦੁਆਰੇ ਸਾਹਿਬ ਦਾ ਨਾਮ ਚਿੱਲਾ ਸਾਹਿਬ ਪਿਆ। ਜੇਕਰ ਸਾਖੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।